ਕਦੇ-ਕਦੇ ਜ਼ਿੰਦਗੀ ਸਾਡੇ ਸਾਹਮਣੇ ਅਜਿਹੇ ਇਮਤਿਹਾਨ ਖੜ੍ਹੇ ਕਰ ਦਿੰਦੀ ਹੈ ਜਿੱਥੇ ਸਬਰ ਤੇ ਭਰੋਸੇ ਦੇ ਇਲਾਵਾ ਹੋਰ ਕੋਈ ਚਾਰਾ ਨਹੀਂ ਹੁੰਦਾ। ਇਸ ਦੁਨੀਆ ਵਿੱਚ ਦੌਲਤ, ਰੁਤਬਾ ਤੇ ਸ਼ੋਹਰਤ ਹਰ ਰੋਜ਼ ਰੰਗ ਬਦਲਦੇ ਨੇ, ਪਰ ਇੱਕ ਚੀਜ਼ ਜੋ ਅਟੱਲ ਰਹਿੰਦੀ ਹੈ ਉਹ ਹੈ ਇੱਕ ਇਨਸਾਨ ਦਾ ਵਿਸ਼ਵਾਸ, ਉਸ ਦਾ ਧੀਰਜ ਤੇ ਉਸ ਦੀ ਇਮਾਨਦਾਰੀ। ਇੱਕ ਹੋਰ ਗੱਲ ਵੀ ਯਾਦ ਰੱਖਣ ਵਾਲੀ ਹੈ ਕਿ ਕਦੇ ਵੀ ਕਿਸੇ ਦੀ ਹਾਲਤ ਦੇਖ ਕੇ ਉਸ ਦਾ ਅੰਦਾਜ਼ਾ ਨਾ ਲਗਾਓ, ਕਿਉਂਕਿ ਜਿਹੜਾ ਇਨਸਾਨ ਅੱਜ ਬੇਸਹਾਰਾ ਹੈ, ਕੱਲ੍ਹ ਨੂੰ ਉਹ ਰਾਜਾ ਵੀ ਹੋ ਸਕਦਾ ਹੈ। ਸੋ ਅਸੀਂ ਅੱਜ ਜੋ ਤੁਹਾਡੇ ਲਈ ਲੈ ਕੇ ਆਏ ਹਾਂ ਉਹ ਸਿਰਫ ਇੱਕ ਕਹਾਣੀ ਨਹੀਂ, ਇੱਕ ਜੀਵਨ ਸਿੱਖਿਆ ਹੈ। ਇਹ ਕਹਾਣੀ ਤੁਹਾਡੇ ਦਿਲ ਨੂੰ ਛੂਹ ਜਾਵੇਗੀ ਤੇ ਤੁਹਾਨੂੰ ਆਪਣੇ ਰੱਬ, ਆਪਣੇ ਇਰਾਦੇ ਤੇ ਆਪਣੇ ਸੱਚੇ ਰਸਤੇ ਉੱਤੇ ਭਰੋਸਾ ਕਰਨ ਦੀ ਹਿੰਮਤ ਦੇਵੇਗੀ। ਕਹਾਣੀ ਬਹੁਤ ਦਿਲਚਸਪ ਹੈ, ਜੁੜੇ ਰਹੋ ਅੰਤ ਤੱਕ। ਸੋ ਸ਼ੁਰੂ ਕਰਦੇ ਹਾਂ। ਬੜੇ ਪੁਰਾਣੇ ਵੇਲਿਆਂ ਦੀ ਗੱਲ ਹੈ। ਇੱਕ ਬਹੁਤ ਹੀ ਮਸ਼ਹੂਰ ਸ਼ਹਿਰ ਦੇ ਆਸ-ਪਾਸ ਛੋਟੇ-ਛੋਟੇ ਪਿੰਡ, ਬਸਤੀਆਂ ਤੇ ਅਮੀਰ ਲੋਕ ਵਸੇ ਹੋਏ ਸੀ। ਇਹਨਾਂ ਹੀ ਬਸਤੀਆਂ ਵਿੱਚ ਇੱਕ ਪੁਰਾਣਾ ਜਿਹਾ ਘਰ ਵੀ ਸੀ ਜਿੱਥੇ ਨੂਰ ਨਾਮ ਦਾ ਇੱਕ ਬੰਦਾ ਰਹਿੰਦਾ ਸੀ। ਨੂਰ ਬਹੁਤ ਹੀ ਸਾਦੇ ਸੁਭਾਅ ਦਾ ਮਾਲਕ ਤੇ ਸੰਤੋਖੀ ਇਨਸਾਨ ਸੀ। ਘਰ ਦੇ ਨਾਮ ਤੇ ਉਹਦੇ ਕੋਲ ਸਿਰਫ ਮਿੱਟੀ ਦੀ ਇੱਕ ਝੌਂਪੜੀ ਸੀ, ਜਿਹਦੇ ਵਿੱਚ ਗਰੀਬੀ ਦੇ ਸਾਏ ਇਸ ਤਰ੍ਹਾਂ ਮੰਡਰਾ ਰਹੇ ਸੀ ਜਿਵੇਂ ਸਦੀਆਂ ਤੋਂ ਉੱਥੇ ਹੀ ਵਸਦੇ ਹੋਣ। ਆਮ ਹਾਲਾਤਾਂ ਵਿੱਚ ਵੀ ਉਹ ਹਰ ਵੇਲੇ ਰੱਬ ਦਾ ਸ਼ੁਕਰ ਕਰਦਾ ਤੇ ਆਪਣੇ ਲਈ ਇਹੀ ਸਭ ਚੰਗਾ ਸਮਝਦਾ। ਉਹਦੇ ਘਰ ਵਿੱਚ ਕੁੱਲ ਚਾਰ ਮੈਂਬਰ ਸੀ, ਨੂਰ, ਉਸ ਦੀ ਪਤਨੀ ਤੇ ਦੋ ਬੱਚੇ। ਪਿੰਡ ਵਾਲੇ ਅਕਸਰ ਨੂਰ ਨੂੰ ਪੁੱਛਦੇ, ਨੂਰ, ਤੂੰ ਹਰ ਰੋਜ਼ ਇੰਨੀ ਮਿਹਨਤ ਕਰਦਾ ਹੈ, ਫਿਰ ਵੀ ਤੇਰੀ ਗਰੀਬੀ ਖਤਮ ਨਹੀਂ ਹੁੰਦੀ। ਤੇ ਨੂਰ ਹੱਸ ਕੇ ਜਵਾਬ ਦਿੰਦਾ ਕਿ ਮੈਂ ਸਕੂਨ ਦੀ ਦੌਲਤ ਨਾਲ ਮਾਲਾ ਮਾਲ ਹਾਂ, ਪੈਸਿਆਂ ਦੀ ਦੌਲਤ ਮੇਰੇ ਲਈ ਕੋਈ ਮਾਇਨੇ ਨਹੀਂ ਰੱਖਦੀ। ਉਸ ਪੁਰਾਣੇ ਜਿਹੇ ਪਿੰਡ ਵਿੱਚ ਦੋ ਤਰ੍ਹਾਂ ਦੇ ਲੋਕ ਰਹਿੰਦੇ ਸੀ। ਇੱਕ ਪਾਸੇ ਬਹੁਤ ਅਮੀਰ ਲੋਕ ਜਿਨ੍ਹਾਂ ਦੇ ਮਹਿਲਾਂ ਵਰਗੇ ਘਰ ਸੀ ਤੇ ਉਹਨਾਂ ਦੇ ਘਰਾਂ ਵਿੱਚ ਹਰ ਕਿਸਮ ਦੀਆਂ ਸਹੂਲਤਾਂ ਮੌਜੂਦ ਸੀ ਤੇ ਉਹ ਗਰੀਬਾਂ ਨੂੰ ਕੁਝ ਵੀ ਨਹੀਂ ਸਮਝਦੇ ਸੀ, ਤੇ ਦੂਜੇ ਪਾਸੇ ਪਿੰਡ ਦੇ ਗਰੀਬ ਲੋਕ ਜਿਨ੍ਹਾਂ ਨੂੰ ਦੋ ਡੰਗ ਦੀ ਰੋਟੀ ਲਈ ਸਖਤ ਮਿਹਨਤ ਤੇ ਮਜ਼ਦੂਰੀ ਕਰਨੀ ਪੈਂਦੀ ਸੀ। ਨੂਰ ਨਰਮ ਦਿਲ ਹੋਣ ਦੇ ਨਾਲ-ਨਾਲ ਰੱਬ ਦੀ ਭਗਤੀ ਕਰਨ ਵਾਲਾ ਵੀ ਸੀ। ਉਹਨੂੰ ਮਿਹਨਤ ਕਰਕੇ ਜੋ ਕੁਝ ਮਿਲਦਾ ਉਹ ਸਬਰ ਤੇ ਸ਼ੁਕਰ ਨਾਲ ਆਪਣੇ ਤੇ ਆਪਣੇ ਪਰਿਵਾਰ ਦਾ ਪੇਟ ਭਰਦਾ। ਕਦੇ-ਕਦੇ ਤਾਂ ਹਾਲਾਤ ਇੱਥੋਂ ਤੱਕ ਆ ਜਾਂਦੇ ਕਿ ਉਹਨਾਂ ਨੂੰ ਭੁੱਖਿਆਂ ਵੀ ਸੌਣਾ ਪੈ ਜਾਂਦਾ। ਜਦੋਂ ਕਿਸੇ ਕੋਲੋਂ ਮਦਦ ਮੰਗਣ ਜਾਂਦਾ ਤਾਂ ਪਿੰਡ ਦੇ ਅਮੀਰ ਲੋਕ ਉਹਨੂੰ ਕਹਿੰਦੇ ਕਿ ਤੂੰ ਤਾਂ ਬੜੀ ਰੱਬ ਦੀ ਇਬਾਦਤ ਕਰਦਾ ਏਂ ਤੇ ਹਮੇਸ਼ਾ ਇਹੀ ਕਹਿਣਾ ਏਂ ਕਿ ਪੈਸਿਆਂ ਦੀ ਦੌਲਤ ਕੁਝ ਵੀ ਨਹੀਂ, ਤਾਂ ਜਾ ਰੱਬ ਕੋਲੋਂ ਹੀ ਰੋਟੀ ਮੰਗ, ਸਾਡੇ ਅੱਗੇ ਹੱਥ ਕਿਉਂ ਫੈਲਾਉਂਦਾ ਏਂ? ਅਮੀਰ ਲੋਕਾਂ ਦੀਆਂ ਇਹ ਗੱਲਾਂ ਸੁਣ ਕੇ ਨੂਰ ਦਾ ਦਿਲ ਟੁੱਟ ਜਾਂਦਾ, ਪਰ ਦਿਲ ਹੀ ਦਿਲ ਉਹ ਮੁਸਕਰਾ ਕੇ ਕਹਿੰਦਾ ਕਿ ਰੱਬ ਸਭ ਦੇਖ ਰਿਹਾ ਹੈ, ਬਸ ਥੋੜ੍ਹਾ ਸਬਰ ਹੋਰ। ਸੋ ਦੋਸਤੋ, ਦਰਅਸਲ ਨੂਰ ਦੀ ਹਾਲਤ ਹਮੇਸ਼ਾ ਇੱਦਾਂ ਦੀ ਨਹੀਂ ਸੀ। ਪਹਿਲਾਂ ਉਹ ਵੀ ਕਦੇ ਬਹੁਤ ਅਮੀਰ ਹੁੰਦਾ ਸੀ, ਉਹਦਾ ਵੀ ਪਿੰਡ ਵਿੱਚ ਇੱਕ ਵੱਡਾ ਘਰ ਸੀ। ਉਹ ਵੀ ਕਦੇ ਸ਼ਹਿਰ ਦੇ ਬਾਜ਼ਾਰ ਵਿੱਚ ਵਪਾਰ ਕਰਦਾ ਸੀ। ਉਸ ਦੀ ਦੁਕਾਨ ਤੇ ਹਮੇਸ਼ਾ ਭੀੜ ਲੱਗੀ ਰਹਿੰਦੀ ਸੀ। ਉਹ ਹਰ ਕਿਸੇ ਨਾਲ ਨਰਮੀ ਨਾਲ ਗੱਲ ਕਰਦਾ ਸੀ ਤੇ ਹੋਰ ਵਪਾਰੀਆਂ ਦੀ ਤੁਲਨਾ ਵਿੱਚ ਚੀਜ਼ਾਂ ਦੇ ਰੇਟ ਵੀ ਘੱਟ ਰੱਖਦਾ ਸੀ। ਉਸ ਦੇ ਉਸੇ ਸੁਭਾਅ ਕਰਕੇ ਆਸ-ਪਾਸ ਦੇ ਵਪਾਰੀ ਉਹਦੇ ਨਾਲ ਈਰਖਾ ਕਰਨ ਲੱਗ ਪਏ ਤੇ ਉਹ ਇਹ ਸਮਝਦੇ ਸੀ ਕਿ ਜਦੋਂ ਤੱਕ ਇਸ ਬਾਜ਼ਾਰ ਵਿੱਚ ਨੂਰ ਦੀ ਦੁਕਾਨ ਹੈ, ਉਹਨਾਂ ਦੀ ਦੁਕਾਨ ਤੇ ਕੋਈ ਗਾਹਕ ਨਹੀਂ ਆਏਗਾ। ਇਸ ਲਈ ਉਹਨਾਂ ਨੇ ਫੈਸਲਾ ਕੀਤਾ ਕਿ ਉਹ ਨੂਰ ਨੂੰ ਬਾਜ਼ਾਰ ਤੋਂ ਕੱਢ ਕੇ ਬਾਹਰ ਸੁੱਟਣਗੇ। ਇੱਕ ਦਿਨ ਇਹਨਾਂ ਸਾਰੇ ਵਪਾਰੀਆਂ ਨੇ ਆਪਣੀ ਮਿਲੀ ਭਗਤ ਨਾਲ ਇੱਕ ਅਣਜਾਣ ਵਪਾਰੀ ਨੂੰ ਉਹਦੇ ਕੋਲ ਭੇਜ ਦਿੱਤਾ। ਇਹ ਸੁਦਾਗਰ ਇੱਕ ਵੱਡਾ ਵਪਾਰੀ ਸੀ ਤੇ ਕਾਫਲੇ ਦੀ ਸ਼ਕਲ ਵਿੱਚ ਵਪਾਰ ਕਰਨਾ ਉਸ ਦਾ ਪੇਸ਼ਾ ਸੀ, ਪਰ ਲੋਕਾਂ ਨੂੰ ਠੱਗਣ ਵਾਲਿਆਂ ਤੇ ਉਹਨਾਂ ਨਾਲ ਧੋਖਾਧੜੀ ਕਰਨ ਵਾਲਿਆਂ ਵਿੱਚ ਵੀ ਉਹਦਾ ਅਕਸਰ ਨਾਮ ਆਉਂਦਾ ਸੀ। ਜਦੋਂ ਉਹ ਨੂਰ ਕੋਲ ਪਹੁੰਚਿਆ ਤਾਂ ਉਸਨੇ ਦਰਵੇਸ਼ ਦਾ ਰੂਪ ਧਾਰਿਆ ਹੋਇਆ ਸੀ। ਉਹ ਨੂਰ ਨੂੰ ਕਹਿਣ ਲੱਗਾ ਕਿ ਭਾਈ ਸਾਹਿਬ, ਮੈਂ ਫਲਾਣੇ ਸ਼ਹਿਰ ਤੋਂ ਆਇਆ ਵਾਂ। ਮੈਂ ਤੇਰੇ ਕੱਪੜਿਆਂ ਤੇ ਤੇਰੇ ਸੁਭਾਅ ਬਾਰੇ ਬਹੁਤ ਤਾਰੀਫਾਂ ਸੁਣੀਆਂ ਨੇ। ਮੈਂ ਤੇਰੀ ਦੁਕਾਨ ਦੇ ਸਾਰੇ ਕੱਪੜੇ ਖਰੀਦਣਾ ਚਾਹੁੰਦਾ, ਪਰ ਮੇਰੇ ਕੋਲ ਇਸ ਵੇਲੇ ਪੈਸੇ ਨਹੀਂ। ਮੇਰੇ ਉਸ ਸ਼ਹਿਰ ਤੋਂ ਮੇਰਾ ਇੱਕ ਹੋਰ ਕਾਫਲਾ ਆ ਰਿਹਾ, ਜਿਹਦੀ ਅਗਵਾਈ ਮੇਰਾ ਭਰਾ ਕਰ ਰਿਹਾ। ਉਹਦੇ ਕੋਲ ਮੇਰਾ ਸਾਰਾ ਪੈਸਾ ਹੈ, ਸਾਰਾ ਮਾਲ ਹੈ। ਉਹ ਜਿਵੇਂ ਇਸ ਸ਼ਹਿਰ ਵਿੱਚ ਪਹੁੰਚੇਗਾ ਤਾਂ ਮੈਂ ਉਹਦੇ ਤੋਂ ਰਕਮ ਲੈ ਕੇ ਤੈਨੂੰ ਤੁਰੰਤ ਦੇ ਦਿਆਂਗਾ। ਉਹ ਸ਼ਾਮ ਤੱਕ ਪਹੁੰਚ ਹੀ ਜਾਵੇਗਾ। ਨੂਰ ਨੇ ਇਸ ਬੰਦੇ ਨੂੰ ਧਿਆਨ ਨਾਲ ਵੇਖਿਆ ਤੇ ਕਹਿਣ ਲੱਗਾ, ਭਰਾ, ਤੁਸੀਂ ਬੜੇ ਨੇਕ ਆਦਮੀ ਲੱਗ ਰਹੇ ਹੋ। ਵਪਾਰ ਵਿੱਚ ਇੰਨਾ ਕੁ ਭਰੋਸਾ ਤਾਂ ਚੱਲਦਾ ਹੀ ਹੈ। ਮੈਂ ਤੁਹਾਨੂੰ ਆਪਣਾ ਸਾਰਾ ਕੱਪੜਾ ਦੇ ਦਿੰਨਾ। ਸ਼ਾਮ ਤੱਕ ਤੁਸੀਂ ਮੈਨੂੰ ਮੇਰੀ ਰਕਮ ਦੇ ਦਿਓ, ਪਰ ਉਦੋਂ ਤੱਕ ਤੁਹਾਨੂੰ ਇੱਥੇ ਹੀ ਬੈਠਣਾ ਪਵੇਗਾ। ਉਸ ਵਪਾਰੀ ਨੇ ਕਿਹਾ, ਹਾਂ, ਮੈਂ ਇੱਥੇ ਹੀ ਹਾਂ। ਉਸ ਤੋਂ ਬਾਅਦ ਨੂਰ ਨੇ ਉਸ ਬਹਿਰੂਪੀਏ ਵਪਾਰੀ ਨੂੰ ਸਾਰਾ ਸਮਾਨ ਤਾਂਗੇ ਤੇ ਰਖਵਾ ਦਿੱਤਾ। ਘੋੜਸਵਾਰ ਸਾਰਾ ਸਮਾਨ ਲੈ ਕੇ ਉਸ ਸ਼ਹਿਰ ਦੇ ਬਾਜ਼ਾਰ ਤੋਂ ਨਿਕਲ ਗਏ ਤੇ ਉਹ ਬਹਿਰੂਪੀਆ ਵਪਾਰੀ ਨੂਰ ਕੋਲ ਹੀ ਬੈਠ ਕੇ ਇੱਧਰ-ਉੱਧਰ ਦੀਆਂ ਗੱਲਾਂ ਕਰਨ ਲੱਗ ਪਿਆ ਤੇ ਅੰਦਰੇ ਅੰਦਰ ਉਹ ਸੋਚ ਰਿਹਾ ਸੀ ਕਿ ਹੁਣ ਮੈਂ ਇੱਥੋਂ ਭੱਜਾਂ ਕਿਵੇਂ। ਕੁਝ ਹੀ ਦੇਰ ਵਿੱਚ ਨਮਾਜ਼ ਦਾ ਸਮਾਂ ਹੋਇਆ। ਉਹ ਤੁਰੰਤ ਨੂਰ ਨੂੰ ਕਹਿਣ ਲੱਗਾ, ਚਲੋ ਭਰਾ, ਨਮਾਜ਼ ਪੜ੍ਹੀਏ। ਨੂਰ ਉਸ ਬੰਦੇ ਨਾਲ ਮਸਜਿਦ ਵਿੱਚ ਨਮਾਜ਼ ਪੜ੍ਹਨ ਲਈ ਚਲਾ ਗਿਆ। ਉਹ ਦੋਵੇਂ ਮਸਜਿਦ ਵਿੱਚ ਇਕੱਠੇ ਦਾਖਲ ਹੋਏ। ਨਮਾਜ਼ ਅਦਾ ਕਰਨ ਤੋਂ ਬਾਅਦ ਨੂਰ ਨੇ ਵੇਖਿਆ ਕਿ ਉਹ ਵਪਾਰੀ ਮਸਜਿਦ ਵਿੱਚ ਮੌਜੂਦ ਹੀ ਨਹੀਂ ਸੀ। ਉਸਨੇ ਉਸ ਵਪਾਰੀ ਨੂੰ ਲੱਭਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਇੰਨੇ ਜ਼ਿਆਦਾ ਲੋਕਾਂ ਵਿੱਚ ਉਹ ਕਿਸੇ ਵੀ ਥਾਂ ਉਹਨੂੰ ਨਜ਼ਰ ਨਾ ਆਇਆ। ਨੂਰ ਤੁਰੰਤ ਆਪਣੀ ਦੁਕਾਨ ਤੇ ਵਾਪਸ ਪਹੁੰਚਿਆ। ਉਹ ਵਪਾਰੀ ਕਿਤੇ ਵੀ ਮੌਜੂਦ ਨਹੀਂ ਸੀ। ਨੂਰ ਬੜਾ ਪਰੇਸ਼ਾਨ ਹੋਇਆ, ਪਰ ਉਸਨੇ ਸਬਰ ਦਾ ਪੱਲਾ ਹੱਥੋਂ ਨਹੀਂ ਛੱਡਿਆ ਤੇ ਰੱਬ ਰੱਬ ਕਰਦਾ ਆਪਣੀ ਦੁਕਾਨ ਤੇ ਬੈਠ ਗਿਆ। ਉਹ ਸੋਚਣ ਲੱਗਾ ਕਿ ਸ਼ਾਇਦ ਉਸ ਵਪਾਰੀ ਦਾ ਕਾਫਲਾ ਆ ਜਾਵੇ, ਪਰ ਨਾ ਤਾਂ ਕਿਸੇ ਵਪਾਰੀ ਦੀ ਖਬਰ ਸੀ ਤੇ ਨਾ ਹੀ ਉੱਥੇ ਕੋਈ ਕਾਫਲਾ ਆਇਆ। ਹੁਣ ਉਸ ਨੂੰ ਸਮਝ ਆ ਚੁੱਕੀ ਸੀ ਕਿ ਉਹ ਬਹਿਰੂਪੀਆ ਵਪਾਰੀ ਉਸ ਨੂੰ ਧੋਖਾ ਦੇ ਕੇ ਉਹਦਾ ਸਭ ਕੁਝ ਲੁੱਟ ਕੇ ਚਲਾ ਗਿਆ ਹੈ। ਨੂਰ ਨੇ ਕੁਝ ਲੋਕਾਂ ਦਾ ਕਰਜ਼ਾ ਮੋੜਨਾ ਸੀ, ਇਸ ਲਈ ਉਸ ਦਾ ਘਰ ਵੀ ਵਿਕ ਗਿਆ।
ਉਹ ਇਨਸਾਨ ਜੋ ਕੱਲ੍ਹ ਤੱਕ ਇੱਕ ਬੜਾ ਹੀ ਖੁਸ਼ਹਾਲ ਬੰਦਾ ਸੀ, ਅੱਜ ਬੇਬਸੀ ਦੀ ਤਸਵੀਰ ਬਣ ਕੇ ਖੜ੍ਹਾ ਸੀ। ਪਰ ਉਸਨੇ ਇੱਕ ਵਾਰੀ ਵੀ ਰੱਬ ਦੇ ਇਸ ਫੈਸਲੇ ਤੋਂ ਸ਼ਿਕਵਾ ਨਾ ਕੀਤਾ। ਉਹ ਚੁੱਪਚਾਪ ਆਪਣੀ ਪਤਨੀ ਤੇ ਬੱਚਿਆਂ ਨੂੰ ਲੈ ਕੇ ਸ਼ਹਿਰ ਦੇ ਬਾਹਰ ਇੱਕ ਝੌਂਪੜੀ ਵਿੱਚ ਜਾ ਵਸਿਆ। ਅੱਜ ਉਹ ਆਪਣੀ ਜ਼ਿੰਦਗੀ ਉਸ ਝੌਂਪੜੀ ਵਿੱਚ ਗੁਜ਼ਾਰ ਰਿਹਾ ਸੀ। ਸਮਾਂ ਆਪਣੀ ਰਫ਼ਤਾਰ ਲੰਘਦਾ ਗਿਆ, ਪਰ ਨੂਰ ਦੀ ਕਸੌਟੀ ਘੱਟ ਨਾ ਹੋਈ। ਉਹ ਦਿਨ ਭਰ ਮਿਹਨਤ ਕਰਦਾ, ਕਦੇ ਕਿਸੇ ਦੇ ਖੇਤ ਵਿੱਚ ਮਜ਼ਦੂਰੀ ਕਰਦਾ ਤਾਂ ਕਦੇ ਲੱਕੜੀਆਂ ਕੱਟ ਕੇ ਵੇਚਦਾ। ਗਰੀਬੀ ਦੀਆਂ ਸਖਤੀਆਂ ਦੇ ਬਾਵਜੂਦ ਨੂਰ ਨੇ ਕਦੇ ਆਪਣਾ ਹੌਸਲਾ ਨਹੀਂ ਗਵਾਇਆ। ਉਹ ਹਮੇਸ਼ਾ ਆਪਣੀ ਪਤਨੀ ਤੇ ਬੱਚਿਆਂ ਨੂੰ ਇਹੀ ਕਹਿੰਦਾ ਕਿ ਰੱਬ ਸਬਰ ਕਰਨ ਵਾਲਿਆਂ ਦੇ ਨਾਲ ਰਹਿੰਦਾ ਹੈ, ਉਹ ਇੱਕ ਦਿਨ ਜ਼ਰੂਰ ਇਨਸਾਫ ਕਰੇਗਾ। ਪਰ ਰੱਬ ਨੇ ਅਜੇ ਉਹਦੇ ਲਈ ਇੱਕ ਹੋਰ ਵੱਡਾ ਇਮਤਿਹਾਨ ਲਿਖਿਆ ਹੋਇਆ ਸੀ। ਨੂਰ ਨੂੰ ਲੱਗਦਾ ਸੀ ਕਿ ਸ਼ਾਇਦ ਸਬਰ ਕਰਨ ਨਾਲ ਹਾਲਾਤ ਬਦਲ ਜਾਣਗੇ, ਪਰ ਉਹਦੀ ਪਰਖ ਅਜੇ ਘੱਟ ਨਾ ਹੋਈ। ਇੱਕ ਦਿਨ ਪਿੰਡ ਵਿੱਚ ਭਾਰੀ ਮੀਂਹ ਪਿਆ। ਉਸ ਪਿੰਡ ਵਿੱਚ ਜਿੰਨੇ ਵੀ ਗਰੀਬ ਲੋਕ ਰਹਿੰਦੇ ਸੀ, ਉਹਨਾਂ ਸਾਰਿਆਂ ਦੀਆਂ ਝੌਂਪੜੀਆਂ ਪਾਣੀ ਵਿੱਚ ਵਹਿ ਗਈਆਂ, ਪਰ ਅਮੀਰ ਲੋਕਾਂ ਦੇ ਸ਼ਾਨਦਾਰ ਘਰ ਉੱਥੇ ਹੀ ਖੜ੍ਹੇ ਰਹੇ। ਨੂਰ ਕੋਲ ਹੁਣ ਸਿਰ ਢੱਕਣ ਲਈ ਵੀ ਜਗ੍ਹਾ ਨਾ ਰਹੀ। ਹਾਲਾਤ ਇੰਨੇ ਮਾੜੇ ਹੋ ਗਏ ਕਿ ਉਹਦੇ ਬੱਚੇ ਅਕਸਰ ਖੁੱਲ੍ਹੇ ਅਸਮਾਨ ਦੇ ਹੇਠਾਂ ਸੌਂਦੇ ਰਹੇ। ਉਹਦੀ ਪਤਨੀ ਹਰ ਰਾਤ ਰੋ ਪੈਂਦੀ, ਪਰ ਨੂਰ ਹਮੇਸ਼ਾ ਉਸ ਨੂੰ ਹੌਸਲਾ ਦਿੰਦਾ ਕਿ ਬੇਸ਼ੱਕ ਰੱਬ ਨੇ ਇਸ ਕਸੌਟੀ ਵਿੱਚ ਸਾਡੇ ਤੋਂ ਸਭ ਕੁਝ ਲੈ ਲਿਆ ਹੈ, ਪਰ ਕੋਈ ਗੱਲ ਨਹੀਂ, ਜਦੋਂ ਤੱਕ ਅਸੀਂ ਜਿਉਂਦੇ ਹਾਂ ਮਿਹਨਤ ਕਰਾਂਗੇ ਤੇ ਰੱਬ ਤੇ ਭਰੋਸਾ ਰੱਖਾਂਗੇ। ਉਹ ਸੱਚਾ ਰੱਬ ਸਾਡੀ ਇੱਕ ਦਿਨ ਜ਼ਰੂਰ ਸੁਣੇਗਾ। ਉਸ ਦੀ ਪਤਨੀ ਨੇ ਆਪਣੇ ਹੰਝੂ ਪੂੰਝਦੇ ਹੋਏ ਕਿਹਾ ਕਿ ਜੇਕਰ ਤੁਹਾਡਾ ਰੱਬ ਉੱਪਰ ਯਕੀਨ ਇੰਨਾ ਮਜ਼ਬੂਤ ਹੈ ਤਾਂ ਮੈਂ ਵੀ ਤੁਹਾਡੇ ਨਾਲ ਸਬਰ ਕਰਾਂਗੀ। ਫਿਰ ਇੱਕ ਦਿਨ ਇੱਕ ਅਬਦੁਲ ਨਾਮ ਦਾ ਆਦਮੀ, ਜੋ ਸ਼ਹਿਰ ਵਿੱਚ ਇੱਕ ਵੱਡੇ ਵਪਾਰੀ ਦੇ ਤੌਰ ਤੇ ਜਾਣਿਆ ਜਾਂਦਾ ਸੀ, ਉਹ ਬਹੁਤ ਸਾਰੀਆਂ ਬੱਕਰੀਆਂ ਦੇ ਝੁੰਡ ਦਾ ਮਾਲਕ ਸੀ ਤੇ ਸ਼ਹਿਰ ਵਿੱਚ ਉਸ ਨੂੰ ਅਬਦੁਲ ਬੱਕਰੀਆਂ ਵਾਲਾ ਆਖ ਕੇ ਬੁਲਾਇਆ ਜਾਂਦਾ ਸੀ। ਇੱਕ ਦਿਨ ਉਸਨੇ ਨੂਰ ਨੂੰ ਆਪਣੇ ਕੋਲ ਬੁਲਾਇਆ ਤੇ ਕਹਿਣ ਲੱਗਾ ਕਿ ਕੁਝ ਦਿਨਾਂ ਤੋਂ ਮੇਰੀਆਂ ਬੱਕਰੀਆਂ ਦੇ ਇੱਕ ਝੁੰਡ ਨੂੰ ਚਰਾਉਣ ਵਾਲਾ ਛੁੱਟੀ ਤੇ ਗਿਆ ਹੋਇਆ ਹੈ। ਜੇ ਤੂੰ ਚਾਹੇ ਤਾਂ ਬੱਕਰੀਆਂ ਦੀ ਦੇਖਭਾਲ ਕਰ ਸਕਦਾ ਹੈ, ਮੈਂ ਇਸ ਕੰਮ ਦੀ ਤੈਨੂੰ ਕੁਝ ਰਕਮ ਦੇ ਦਿਆਂਗਾ। ਸੋ ਨੂਰ ਨੇ ਤੁਰੰਤ ਰੱਬ ਦਾ ਸ਼ੁਕਰ ਕੀਤਾ ਤੇ ਬੱਕਰੀਆਂ ਵਾਲੇ ਨੂੰ ਹਾਂ ਕਰ ਦਿੱਤੀ। ਹੁਣ ਉਹ ਹਰ ਰੋਜ਼ ਆਪਣੀ ਲਾਠੀ ਚੁੱਕ ਕੇ ਪਹਾੜੀਆਂ ਵੱਲ ਨਿਕਲ ਜਾਂਦਾ ਤੇ ਸਾਰਾ ਦਿਨ ਬੱਕਰੀਆਂ ਚਰਾਉਂਦਾ। ਪਿੰਡ ਦੇ ਲੋਕ ਹੁਣ ਉਸ ਨੂੰ ਨੂਰ ਚਰਵਾਹਾ ਕਹਿਣ ਲੱਗ ਪਏ। ਦਿਨ ਭਰ ਦੀ ਮਿਹਨਤ ਤੋਂ ਬਾਅਦ ਉਹਨੂੰ ਕੁਝ ਪੈਸੇ ਮਿਲਦੇ, ਜਿਨ੍ਹਾਂ ਨਾਲ ਉਹ ਰਾਸ਼ਨ ਖਰੀਦ ਕੇ ਘਰ ਲੈ ਜਾਂਦਾ ਤੇ ਆਪਣੀ ਪਤਨੀ ਤੇ ਬੱਚਿਆਂ ਦਾ ਪੇਟ ਭਰਦਾ। ਕਦੇ-ਕਦੇ ਉਹ ਖੁਦ ਭੁੱਖਾ ਰਹਿ ਜਾਂਦਾ ਤੇ ਸਿਰਫ ਪਾਣੀ ਪੀ ਕੇ ਰਾਤ ਲੰਘਾ ਲੈਂਦਾ, ਪਰ ਹਰ ਵੇਲੇ ਉਹ ਰੱਬ ਉੱਪਰ ਭਰੋਸਾ ਰੱਖਦਾ ਕਿ ਉਹ ਸੱਚੇ ਪਾਤਸ਼ਾਹ ਇੱਕ ਦਿਨ ਜ਼ਰੂਰ ਮੇਰੇ ਹਾਲਾਤ ਬਦਲੇਗਾ। ਪਰ ਹਾਲੇ ਵੀ ਰੱਬ ਵੱਲੋਂ ਨੂਰ ਦੀ ਪਰਖ ਖਤਮ ਨਾ ਹੋਈ। ਇੱਕ ਦਿਨ ਨੂਰ ਬੱਕਰੀਆਂ ਲੈ ਕੇ ਜੰਗਲ ਵੱਲ ਗਿਆ ਉਹ ਇੱਕ ਦਰਖਤ ਦੇ ਹੇਠਾਂ ਬੈਠ ਕੇ ਆਰਾਮ ਕਰਨ ਲੱਗ ਪਿਆ। ਕੋਈ ਦੇਰ ਵਿੱਚ ਉਹਦੀ ਅੱਖ ਲੱਗ ਗਈ। ਜਦੋਂ ਹੀ ਉਸ ਦੀ ਅੱਖ ਖੁੱਲ੍ਹੀ ਤਾਂ ਬੱਕਰੀਆਂ ਉੱਥੇ ਮੌਜੂਦ ਨਹੀਂ ਸੀ। ਬੱਕਰੀਆਂ ਨੂੰ ਉੱਥੇ ਨਾ ਵੇਖ ਕੇ ਉਹ ਤੁਰੰਤ ਉੱਠਿਆ ਤੇ ਉਹਨਾਂ ਨੂੰ ਇੱਧਰ-ਉੱਧਰ ਲੱਭਣ ਲੱਗ ਪਿਆ। ਉਹਨੇ ਬੱਕਰੀਆਂ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਜੰਗਲ ਇੰਨਾ ਵੱਡਾ ਸੀ ਕਿ ਕਿਸੇ ਵੀ ਥਾਂ ਬੱਕਰੀਆਂ ਨਾ ਮਿਲੀਆਂ। ਹੁਣ ਉਹਦੇ ਕੋਲ ਹੋਰ ਰਸਤਾ ਨਹੀਂ ਸੀ। ਉਹਨੇ ਉੱਪਰ ਵੱਲ ਨੂੰ ਵੇਖ ਕੇ ਠੰਡੀ ਆਹ ਭਰੀ ਤੇ ਬੋਲਿਆ, ਹੇ ਪਰਵਰਦਗਾਰ, ਤੂੰ ਹੀ ਦੇਣ ਵਾਲਾ ਹੈ, ਤੂੰ ਹੀ ਇਹ ਰਿਜ਼ਕ ਦਿੱਤਾ ਸੀ, ਤੂੰ ਹੀ ਵਾਪਸ ਲੈ ਲਿਆ। ਫਿਰ ਉਹ ਰੱਬ ਰੱਬ ਕਰਦਾ ਸਿੱਧਾ ਅਬਦੁਲ ਕੋਲ ਪਹੁੰਚ ਗਿਆ। ਉਹਦੇ ਚਿਹਰੇ ਤੇ ਡਰ ਦੇ ਨਿਸ਼ਾਨ ਸਾਫ਼ ਨਜ਼ਰ ਆ ਰਹੇ ਸੀ। ਉਹਦਾ ਸਾਹ ਚੜ੍ਹਿਆ ਹੋਇਆ ਸੀ। ਅਬਦੁਲ ਨੇ ਗੁੱਸੇ ਨਾਲ ਪੁੱਛਿਆ, ਤੂੰ ਇੱਥੇ ਇਕੱਲਾ ਕੀ ਕਰ ਰਿਹਾ ਹੈ? ਮੇਰੀਆਂ ਬੱਕਰੀਆਂ ਕਿੱਥੇ ਗਈਆਂ? ਨੂਰ ਨੇ ਬੇਬਸੀ ਨਾਲ ਜਵਾਬ ਦਿੱਤਾ, ਸਾਹਬ, ਮੇਰੀ ਅੱਖ ਲੱਗ ਗਈ ਸੀ। ਬੱਕਰੀਆਂ ਜੰਗਲ ਵਿੱਚ ਕਿਤੇ ਗੁੰਮ ਹੋ ਗਈਆਂ ਨੇ। ਮੈਂ ਉਹਨਾਂ ਨੂੰ ਲੱਭ ਲਵਾਂਗਾ। ਤੁਸੀਂ ਮੈਨੂੰ ਕੁਝ ਸਮਾਂ ਦੇ ਦਿਓ। ਅਬਦੁਲ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਉਹਨੇ ਕਿਹਾ, ਸਮਾਂ? ਤੈਨੂੰ ਪਤਾ ਵੀ ਹੈ ਮੇਰੇ ਲਈ ਉਹ ਬੱਕਰੀਆਂ ਕਿੰਨੀਆਂ ਕੀਮਤੀ ਸੀ। ਉਹਦੇ ਉੱਚੇ ਬੋਲ ਸੁਣ ਕੇ ਪਿੰਡ ਦੇ ਕੁਝ ਲੋਕ ਵੀ ਉੱਥੇ ਇਕੱਠੇ ਹੋ ਗਏ। ਲੋਕਾਂ ਨੂੰ ਹੁਣ ਹੋਰ ਮੌਕਾ ਮਿਲ ਗਿਆ। ਉਹਨਾਂ ਵਿੱਚੋਂ ਇੱਕ ਕਹਿਣ ਲੱਗਾ, ਇਹ ਤਾਂ ਪਹਿਲਾਂ ਹੀ ਮਨਹੂਸ ਹੈ, ਇਹਦੇ ਕੋਲ ਜਿਹੜੀ ਵੀ ਚੀਜ਼ ਆਉਂਦੀ ਹੈ ਇਹ ਉਸ ਨੂੰ ਬਰਬਾਦ ਕਰ ਦਿੰਦਾ ਹੈ। ਅਬਦੁਲ ਨੇ ਗੁੱਸੇ ਵਿੱਚ ਕਿਹਾ, ਨੂਰ, ਕਿਤੋਂ ਵੀ ਮੇਰੀਆਂ ਬੱਕਰੀਆਂ ਲੱਭ ਕੇ ਵਾਪਸ ਲੈ ਕੇ ਆ, ਜਾਂ ਫਿਰ ਮੇਰਾ ਨੁਕਸਾਨ ਪੂਰਾ ਕਰ। ਨੂਰ ਨੇ ਬੇਬਸੀ ਨਾਲ ਆਖਿਆ, ਸਾਹਬ, ਮੇਰੇ ਕੋਲ ਤਾਂ ਕੁਝ ਵੀ ਨਹੀਂ ਹੈ, ਮੈਂ ਤੁਹਾਡਾ ਨੁਕਸਾਨ ਕਿਵੇਂ ਪੂਰਾ ਕਰਾਂ? ਉਸਨੇ ਬੱਕਰੀਆਂ ਲੱਭਣ ਦੀ ਬਹੁਤ ਕੋਸ਼ਿਸ਼ ਕਰੀ, ਪਰ ਜੰਗਲ ਬਹੁਤ ਵੱਡਾ ਸੀ। ਜੇਕਰ ਕੋਈ ਬੰਦਾ ਉਹਦੇ ਅੰਦਰ ਜਾਂਦਾ ਤਾਂ ਉਹ ਵੀ ਗੁਆਚ ਜਾਂਦਾ ਸੀ। ਬੱਕਰੀਆਂ ਕਿਤੇ ਨਾ ਮਿਲੀਆਂ। ਫਿਰ ਅਬਦੁਲ ਨੇ ਆਪਣਾ ਆਖਰੀ ਫੈਸਲਾ ਸੁਣਾ ਦਿੱਤਾ ਕਿ ਜਦੋਂ ਤੱਕ ਮੇਰਾ ਨੁਕਸਾਨ ਪੂਰਾ ਨਹੀਂ ਹੋ ਜਾਂਦਾ, ਉਦੋਂ ਤੱਕ ਤੂੰ ਮੇਰੀ ਗੁਲਾਮੀ ਕਰੇਂਗਾ। ਹੁਣ ਨੂਰ ਕੋਲ ਹੋਰ ਕੋਈ ਚਾਰਾ ਨਹੀਂ ਸੀ। ਉਹ ਜਾਣਦਾ ਸੀ ਕਿ ਜੇਕਰ ਉਹਨੇ ਇਨਕਾਰ ਕੀਤਾ ਤਾਂ ਪਿੰਡ ਦੇ ਜ਼ਾਲਮ ਲੋਕ ਉਹਨੂੰ ਚੋਰ ਆਖ ਕੇ ਮਾਰ ਦੇਣਗੇ। ਉਹਨੇ ਚੁੱਪਚਾਪ ਸਿਰ ਝੁਕਾ ਲਿਆ ਤੇ ਕਹਿਣ ਲੱਗਾ, ਠੀਕ ਹੈ, ਮੈਨੂੰ ਤੁਹਾਡੀ ਗੁਲਾਮੀ ਕਬੂਲ ਹੈ। ਸੋ ਹੁਣ ਨੂਰ ਪਹਿਲਾਂ ਤੋਂ ਵੀ ਵੱਧ ਮਾੜੀ ਜ਼ਿੰਦਗੀ ਜਿਉਣ ਲੱਗ ਪਿਆ। ਉਹ ਸਾਰਾ ਦਿਨ ਅਬਦੁਲ ਦਾ ਹਰ ਇੱਕ ਕੰਮ ਕਰਦਾ ਤੇ ਰਾਤ ਨੂੰ ਟੁੱਟ ਕੇ ਜਦੋਂ ਘਰ ਪਹੁੰਚਦਾ ਤਾਂ ਉਹਦੀ ਹਾਲਤ ਵੇਖ ਕੇ ਪਤਨੀ ਦਾ ਦਿਲ ਭਰ ਆਉਂਦਾ। ਉਹ ਇੰਨਾ ਥੱਕ ਚੁੱਕਿਆ ਹੁੰਦਾ ਕਿ ਉਹਦੇ ਵਿੱਚ ਆਪਣੇ ਬੱਚਿਆਂ ਨਾਲ ਗੱਲ ਕਰਨ ਦੀ ਵੀ ਹਿੰਮਤ ਨਾ ਬਚਦੀ। ਉਹ ਅਕਸਰ ਰਾਤਾਂ ਨੂੰ ਰੱਬ ਦੇ ਸਾਹਮਣੇ ਗਿੜਗੜਾ ਕੇ ਕਹਿੰਦਾ, ਹੇ ਮੇਰੇ ਰੱਬਾ, ਮੇਰੇ ਹਾਲ ਤੇ ਰਹਿਮ ਕਰ। ਹੁਣ ਸਭ ਕੁਝ ਮੇਰੇ ਬਰਦਾਸ਼ਤ ਤੋਂ ਬਾਹਰ ਹੋ ਚੁੱਕਿਆ ਹੈ। ਮੇਰੇ ਉੱਪਰ ਇੰਨਾ ਵੱਡਾ ਬੋਝ ਨਾ ਪਾ ਜਿਹਨੂੰ ਹੁਣ ਸਹਿਣ ਦੀ ਤਾਕਤ ਮੇਰੇ ਵਿੱਚ ਨਹੀਂ ਹੈ। ਮੇਰੇ ਲਈ ਕੁਝ ਆਸਾਨੀ ਪੈਦਾ ਕਰ। ਸੋ ਨੂਰ ਨੂੰ ਅਬਦੁਲ ਕੋਲ ਕੰਮ ਕਰਦਿਆਂ ਪੂਰਾ ਇੱਕ ਸਾਲ ਹੋ ਗਿਆ। ਉਸ ਸਮੇਂ ਨੂਰ ਨੇ ਪੂਰੀ ਮਿਹਨਤ ਤੇ ਲਗਨ ਦੇ ਨਾਲ ਅਬਦੁਲ ਦਾ ਹਰ ਕੰਮ ਕੀਤਾ। ਅਬਦੁਲ ਨੂੰ ਅਹਿਸਾਸ ਹੋਇਆ ਕਿ ਨੂਰ ਨੇ ਉਸ ਦਿਨ ਝੂਠ ਨਹੀਂ ਬੋਲਿਆ ਸੀ, ਬੱਕਰੀਆਂ ਸੱਚੀਓਂ ਕਿਤੇ ਗੁੰਮ ਹੋ ਗਈਆਂ ਸੀ ਤੇ ਨੂਰ ਨੇ ਆਪਣੀ ਗੱਲ ਨੂੰ ਸੱਚ ਸਾਬਤ ਕਰਨ ਲਈ ਬਿਨਾਂ ਕਿਸੇ ਲਾਲਚ ਇੱਕ ਸਾਲ ਗੁਲਾਮੀ ਦੀ ਜ਼ਿੰਦਗੀ ਗੁਜ਼ਾਰੀ ਹੈ। ਆਖਰ ਰੱਬ ਦੀ ਮਿਹਰ ਹੋਈ, ਅਬਦੁਲ ਦੇ ਦਿਲ ਵਿੱਚ ਰਹਿਮ ਆ ਗਿਆ।
ਉਹਨੇ ਕਿਹਾ, ਨੂਰ, ਅੱਜ ਮੈਂ ਤੈਨੂੰ ਆਜ਼ਾਦ ਕਰਦਾ। ਜੇ ਕਦੇ ਵੀ ਤੇਰੇ ਕੋਲ ਪੈਸੇ ਹੋਏ ਤਾਂ ਮੇਰਾ ਨੁਕਸਾਨ ਅਦਾ ਕਰ ਦੇਵੀਂ, ਤੇ ਜੇਕਰ ਨਾ ਵੀ ਹੋਏ ਤਾਂ ਮੈਂ ਤੈਨੂੰ ਰੱਬ ਦੀ ਇਸ ਰਜ਼ਾ ਲਈ ਮਾਫ਼ ਕਰ ਦਵਾਂ। ਨੂਰ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਹਨੇ ਅਬਦੁਲ ਦਾ ਸ਼ੁਕਰ ਅਦਾ ਕੀਤਾ ਤੇ ਤੁਰੰਤ ਘਰ ਪਹੁੰਚਿਆ। ਉਹ ਪਤਨੀ ਤੇ ਬੱਚਿਆਂ ਨੂੰ ਖੁਸ਼ ਹੋ ਕੇ ਕਹਿਣ ਲੱਗਾ, ਅਬਦੁਲ ਨੇ ਮੈਨੂੰ ਆਜ਼ਾਦ ਕਰ ਦਿੱਤਾ ਹੈ। ਹੁਣ ਮੈਂ ਕਿਤੇ ਹੋਰ ਰੋਜ਼ਗਾਰ ਕਰਾਂਗਾ ਤੇ ਆਪਣੇ ਹਾਲਾਤ ਬਦਲਣ ਦੀ ਕੋਸ਼ਿਸ਼ ਕਰਾਂਗਾ। ਫਿਰ ਉਹ ਆਪਣੀ ਪਤਨੀ ਤੇ ਬੱਚਿਆਂ ਨੂੰ ਲੈ ਕੇ ਨਾਲ ਲੱਗਦੇ ਸ਼ਹਿਰ ਵੱਲ ਰਵਾਨਾ ਹੋ ਗਿਆ। ਉਹਨੇ ਫੈਸਲਾ ਕਰ ਲਿਆ ਸੀ ਕਿ ਜਦੋਂ ਤੱਕ ਹਾਲਾਤ ਨਹੀਂ ਬਦਲਣਗੇ, ਉਹ ਵਾਪਸ ਨਹੀਂ ਆਵੇਗਾ। ਪਿੰਡ ਦੇ ਲੋਕ ਫਿਰ ਉਹਨੂੰ ਤਾਅਨੇ ਦੇਣ ਲੱਗ ਪਏ, ਵੇਖੋ ਇਹ ਚਰਵਾਹਾ ਜੋ ਕੱਲ੍ਹ ਤੱਕ ਅਮੀਰਾਂ ਦਾ ਗੁਲਾਮ ਸੀ, ਹੁਣ ਆਪ ਅਮੀਰ ਬਣਨ ਦੇ ਸੁਪਨੇ ਲੈ ਕੇ ਦੂਜੇ ਸ਼ਹਿਰ ਜਾ ਰਿਹਾ। ਪਰ ਨੂਰ ਨੇ ਲੋਕਾਂ ਦੀਆਂ ਗੱਲਾਂ ਸਬਰ ਨਾਲ ਸਹਿ ਲਈਆਂ ਤੇ ਚੁੱਪਚਾਪ ਆਪਣੇ ਸਫ਼ਰ ਤੇ ਰਵਾਨਾ ਹੋ ਗਿਆ। ਦੂਜੇ ਸ਼ਹਿਰ ਪਹੁੰਚ ਕੇ ਉਹ ਇੱਕ ਸਧਾਰਨ ਝੌਂਪੜੀ ਵਿੱਚ ਰਹਿਣ ਲੱਗ ਪਿਆ ਤੇ ਸ਼ਹਿਰ ਦੇ ਬਾਜ਼ਾਰ ਵਿੱਚ ਮਿਹਨਤ ਮਜ਼ਦੂਰੀ ਕਰਨ ਲੱਗਾ। ਇੱਕ ਦਿਨ ਮਜ਼ਦੂਰੀ ਦੀ ਭਾਲ ਵਿੱਚ ਉਹ ਬਾਜ਼ਾਰ ਵਿੱਚ ਇੱਧਰ-ਉੱਧਰ ਭਟਕ ਰਿਹਾ ਸੀ ਕਿ ਅਚਾਨਕ ਇੱਕ ਬੰਦੇ ਨੇ ਉਹਨੂੰ ਆਵਾਜ਼ ਮਾਰੀ। ਉਹ ਬੰਦਾ ਦੇਖਣ ਵਿੱਚ ਕਾਫੀ ਅਮੀਰ ਲੱਗ ਰਿਹਾ ਸੀ। ਨੂਰ ਤੁਰੰਤ ਉਹਦੇ ਕੋਲ ਜਾ ਕੇ ਕਹਿਣ ਲੱਗਾ, ਜੀ ਹਜ਼ੂਰ, ਮੈਂ ਤੁਹਾਡੀ ਕੀ ਸੇਵਾ ਕਰ ਸਕਦਾ? ਜਿਵੇਂ ਹੀ ਉਸ ਬੰਦੇ ਨੇ ਨੂਰ ਦਾ ਚਿਹਰਾ ਦੇਖਿਆ ਤਾਂ ਉਹਦੇ ਚਿਹਰੇ ਦਾ ਰੰਗ ਬਦਲ ਗਿਆ। ਅੱਖਾਂ ਤੋਂ ਪਛਤਾਵੇ ਦੇ ਹਾਲਾਤ ਝਲਕਣ ਲੱਗ ਪਏ ਤੇ ਉਹ ਆਪਣੇ ਕੰਮ ਨੂੰ ਭੁੱਲ ਗਿਆ। ਦੋਸਤੋ, ਦਰਅਸਲ ਇਹ ਉਹੀ ਵਪਾਰੀ ਸੀ ਜੋ ਕੁਝ ਸਾਲ ਪਹਿਲਾਂ ਭੇਸ ਬਦਲ ਕੇ ਨੂਰ ਦੇ ਸ਼ਹਿਰ ਵਿੱਚ ਉਸ ਨੂੰ ਲੁੱਟ ਚੁੱਕਿਆ ਸੀ। ਪਰ ਹੁਣ ਇਹ ਵਪਾਰੀ ਬਦਲ ਚੁੱਕਿਆ ਸੀ। ਉਹ ਹਰ ਰਾਤ ਜਦੋਂ ਰੱਬ ਨੂੰ ਯਾਦ ਕਰਦਾ ਤਾਂ ਉਹਦਾ ਜ਼ਮੀਰ ਉਸ ਨੂੰ ਦੋਸ਼ ਦਿੰਦਾ ਕਿ ਤੂੰ ਇੱਕ ਬੰਦੇ ਨਾਲ ਬਹੁਤ ਵੱਡਾ ਧੋਖਾ ਕੀਤਾ ਹੈ, ਤੇਰੀ ਅਰਦਾਸ ਕਬੂਲ ਨਹੀਂ ਹੋਵੇਗੀ ਜਦੋਂ ਤੱਕ ਤੂੰ ਉਸ ਰੱਬ ਦੇ ਬੰਦੇ ਦਾ ਹੱਕ ਵਾਪਸ ਨਹੀਂ ਕਰਦਾ। ਸੋ ਅੱਜ ਕਿਸਮਤ ਨੇ ਉਸ ਨੂੰ ਨੂਰ ਦੇ ਸਾਹਮਣੇ ਲਿਆ ਕੇ ਖੜ੍ਹਾ ਕੀਤਾ ਸੀ। ਉਹ ਵਪਾਰੀ ਨੂਰ ਦੇ ਕਦਮਾਂ ਵਿੱਚ ਡਿੱਗ ਪਿਆ ਤੇ ਰੋਣ ਲੱਗ ਪਿਆ। ਨੂਰ, ਮੈਨੂੰ ਮਾਫ਼ ਕਰ ਦੇਵੀਂ, ਮੈਂ ਤੇਰੇ ਨਾਲ ਬਹੁਤ ਵੱਡਾ ਜ਼ੁਲਮ ਕੀਤਾ ਹੈ। ਨੂਰ ਹੈਰਾਨ ਤੇ ਪਰੇਸ਼ਾਨ ਖੜ੍ਹਾ ਸੀ। ਉਹਨੂੰ ਸਮਝ ਨਹੀਂ ਆ ਰਹੀ ਸੀ ਕਿ ਇਹ ਵਪਾਰੀ ਕਿਉਂ ਉਹਦੇ ਕਦਮਾਂ ਵਿੱਚ ਡਿੱਗ ਕੇ ਰੋ ਰਿਹਾ ਹੈ। ਬਾਜ਼ਾਰ ਦੇ ਲੋਕ ਵੀ ਹੈਰਾਨ ਸੀ ਕਿ ਆਖਰ ਇੰਨਾ ਵੱਡਾ ਤੇ ਅਮੀਰ ਵਪਾਰੀ ਇੱਕ ਆਮ ਤੇ ਮਸਕੀਨ ਬੰਦੇ ਦੇ ਕਦਮਾਂ ਵਿੱਚ ਡਿੱਗ ਕੇ ਕਿਉਂ ਰੋ ਰਿਹਾ ਹੈ। ਵਪਾਰੀ ਨੂਰ ਨੂੰ ਆਪਣੀ ਦੁਕਾਨ ਦੇ ਅੰਦਰ ਲੈ ਗਿਆ ਤੇ ਸਾਰੀ ਕਹਾਣੀ ਦੱਸਣ ਲੱਗ ਪਿਆ ਕਿ ਮੈਂ ਉਹੀ ਹਾਂ ਜਿਹਨੇ ਤੇਰੇ ਸ਼ਹਿਰ ਵਿੱਚ ਧੋਖੇ ਨਾਲ ਤੇਰਾ ਸਾਰਾ ਸਮਾਨ ਲੁੱਟ ਲਿਆ ਸੀ। ਵਪਾਰੀ ਨੇ ਰੋਂਦਿਆਂ ਹੋਇਆਂ ਕਿਹਾ, ਮੈਂ ਇਹ ਸਭ ਕੁਝ ਤੇਰੇ ਸ਼ਹਿਰ ਦੇ ਵਪਾਰੀਆਂ ਦੇ ਕਹਿਣ ਤੇ ਕੀਤਾ ਸੀ। ਉਹ ਤੇਰੇ ਨਾਲ ਈਰਖਾ ਕਰਦੇ ਸੀ ਤੇ ਚਾਹੁੰਦੇ ਸੀ ਕਿ ਤੂੰ ਆਪਣਾ ਸ਼ਹਿਰ ਛੱਡ ਦੇਵੇਂ। ਇਸ ਲਈ ਉਹਨਾਂ ਨੇ ਮੈਨੂੰ ਉਕਸਾਇਆ ਤੇ ਮੈਂ ਤੇਰੇ ਨਾਲ ਇਹ ਜ਼ੁਲਮ ਕੀਤਾ। ਸ਼ੁਰੂ ਵਿੱਚ ਮੈਨੂੰ ਕੋਈ ਅਫਸੋਸ ਨਹੀਂ ਹੋਇਆ, ਪਰ ਫਿਰ ਮੇਰਾ ਜ਼ਮੀਰ ਜਾਗ ਪਿਆ ਤੇ ਰੱਬ ਨੇ ਮੈਨੂੰ ਅਜਿਹੀ ਬੇਚੈਨੀ ਦਿੱਤੀ ਕਿ ਜਦੋਂ ਵੀ ਮੈਂ ਰਾਤ ਨੂੰ ਸੌਣ ਦੀ ਕੋਸ਼ਿਸ਼ ਕਰਦਾ ਤਾਂ ਸੁਪਨੇ ਵਿੱਚ ਦੇਖਦਾ ਕਿ ਤੂੰ ਮੇਰਾ ਗਰੇਬਾਨ ਫੜ ਰੱਖਿਆ ਹੈ ਤੇ ਕਹਿ ਰਿਹਾ ਹੈ ਕਿ ਮੈਂ ਤੈਨੂੰ ਰੱਬ ਦੀ ਅਦਾਲਤ ਵਿੱਚ ਪੇਸ਼ ਕਰਾਂਗਾ। ਇਹਨਾਂ ਸੁਪਨਿਆਂ ਨੇ ਮੈਨੂੰ ਸਕੂਨ ਨਾ ਲੈਣ ਦਿੱਤਾ। ਮੈਂ ਤੈਨੂੰ ਬਹੁਤ ਲੱਭਿਆ, ਤੇਰੇ ਸ਼ਹਿਰ ਦੇ ਬਾਜ਼ਾਰਾਂ ਵਿੱਚ, ਗਲੀਆਂ ਵਿੱਚ, ਹਰ ਥਾਂ, ਪਰ ਤੇਰਾ ਕੋਈ ਨਿਸ਼ਾਨ ਨਾ ਮਿਲਿਆ। ਜਿਹੜੇ ਵਪਾਰੀ ਤੇਰੇ ਨਾਲ ਈਰਖਾ ਕਰਦੇ ਸੀ, ਉਹ ਤੇਰੀ ਕੋਈ ਗੱਲ ਦੱਸਣ ਨੂੰ ਤਿਆਰ ਨਹੀਂ ਹੋਏ। ਆਖਰਕਾਰ ਮੈਂ ਉਸ ਰੱਬ ਕੋਲ ਗਿੜਗੜਾ ਕੇ ਦੁਆ ਕੀਤੀ ਕਿ ਮੈਨੂੰ ਉਸ ਬੰਦੇ ਦੇ ਨਾਲ ਮਿਲਾ ਦੇ ਤਾਂ ਜੋ ਮੈਂ ਉਹਦਾ ਹੱਕ ਵਾਪਸ ਕਰ ਸਕਾਂ। ਅੱਜ ਰੱਬ ਨੇ ਮੇਰੀ ਸੁਣ ਲਈ ਹੈ। ਫਿਰ ਉਹ ਨੂਰ ਦਾ ਹੱਥ ਫੜ ਕੇ ਕਹਿਣ ਲੱਗਾ, ਭਰਾ, ਇਹ ਪੂਰੀ ਦੁਕਾਨ ਹੁਣ ਤੇਰੀ ਹੈ। ਤੇਰੇ ਮਾਲ ਨਾਲ ਜੋ ਕੁਝ ਮੈਂ ਕਮਾਇਆ, ਜਿਹੜੀਆਂ ਚੀਜ਼ਾਂ ਖਰੀਦੀਆਂ, ਉਹ ਸਭ ਕੁਝ ਤੇਰਾ ਹੈ। ਇਹ ਉਸ ਘਰ ਦੀਆਂ ਚਾਬੀਆਂ ਨੇ ਜੋ ਮੈਂ ਥੋੜ੍ਹਾ ਸਮਾਂ ਪਹਿਲਾਂ ਇਸੇ ਦੁਕਾਨ ਤੋਂ ਕਮਾ ਕੇ ਖਰੀਦਿਆ ਸੀ। ਉਹ ਵਪਾਰੀ ਨੂਰ ਦੇ ਕਦਮਾਂ ਵਿੱਚ ਡਿੱਗ ਪਿਆ ਤੇ ਮਾਫੀ ਮੰਗਣ ਲੱਗ ਪਿਆ। ਨੂਰ ਇੱਕ ਰਹਿਮਦਿਲ ਇਨਸਾਨ ਸੀ। ਉਸਨੇ ਤੁਰੰਤ ਵਪਾਰੀ ਨੂੰ ਮਾਫ ਕਰ ਦਿੱਤਾ। ਉਹ ਵਪਾਰੀ ਬਾਹਰ ਆ ਕੇ ਬਾਜ਼ਾਰ ਵਿੱਚ ਲੋਕਾਂ ਨੂੰ ਇਕੱਠਾ ਕਰਕੇ ਐਲਾਨ ਕਰਨ ਲੱਗ ਪਿਆ, ਲੋਕੋ, ਇਸ ਦੁਕਾਨ ਦਾ ਅਸਲ ਮਾਲਕ ਇਹ ਸ਼ਖਸ ਹੈ। ਅੱਜ ਤੋਂ ਇਹੀ ਇਸ ਦੁਕਾਨ ਤੇ ਬੈਠੇਗਾ। ਇਸ ਤੋਂ ਬਾਅਦ ਜਦੋਂ ਵਪਾਰੀ ਉੱਥੋਂ ਜਾਣ ਲੱਗਾ ਤਾਂ ਨੂਰ ਨੇ ਉਸ ਨੂੰ ਰੋਕ ਲਿਆ ਤੇ ਕਹਿਣ ਲੱਗਾ, ਦੋਸਤ, ਤੂੰ ਕਿੱਥੇ ਜਾਵੇਂਗਾ? ਐਦਾਂ ਕਰ, ਤੂੰ ਇੱਥੇ ਹੀ ਮੇਰੇ ਕੋਲ ਰਹਿ ਤੇ ਮੇਰੇ ਨਾਲ ਮਿਲ ਕੇ ਕੰਮ ਕਰ। ਬੇਸ਼ੱਕ ਤੂੰ ਮੇਰੇ ਨਾਲ ਗਲਤ ਕੀਤਾ, ਪਰ ਤੂੰ ਮੇਰਾ ਸਭ ਕੁਝ ਮੈਨੂੰ ਵਾਪਸ ਵੀ ਕਰ ਦਿੱਤਾ। ਸ਼ਾਇਦ ਮੈਂ ਇਸ ਬਾਜ਼ਾਰ ਵਿੱਚ ਰਹਿ ਕੇ ਇੰਨਾ ਕੁਝ ਨਾ ਕਮਾ ਸਕਦਾ ਜਿੰਨਾ ਤੂੰ ਮੈਨੂੰ ਮੇਰੇ ਮਾਲ ਨਾਲ ਕਮਾ ਕੇ ਵਾਪਸ ਦਿੱਤਾ। ਇਸ ਲਈ ਮੈਂ ਤੈਨੂੰ ਆਪਣੇ ਕਾਰੋਬਾਰ ਵਿੱਚ ਸ਼ਾਮਲ ਕਰਨਾ ਚਾਹੁੰਦਾ। ਉਹ ਵਪਾਰੀ ਨੂਰ ਦੀ ਗੱਲ ਮੰਨ ਗਿਆ ਤੇ ਉਹ ਮਿਲ ਕੇ ਕੰਮ ਕਰਨ ਲੱਗ ਪਏ। ਇਹਨਾਂ ਦੋਵਾਂ ਨੇ ਮਿਲ ਕੇ ਇੰਨੀ ਮਿਹਨਤ ਕੀਤੀ ਕਿ ਉਹ ਰਾਜ ਦੇ ਸਭ ਤੋਂ ਵੱਡੇ ਵਪਾਰੀ ਕਹਾਉਣ ਲੱਗੇ। ਨੂਰ ਦੀ ਪਤਨੀ ਤੇ ਬੱਚੇ ਹੁਣ ਖੁਸ਼ਹਾਲ ਜ਼ਿੰਦਗੀ ਜਿਉਣ ਲੱਗ ਪਏ। ਇੱਕ ਦਿਨ ਨੂਰ ਨੇ ਫੈਸਲਾ ਕੀਤਾ ਕਿ ਉਹ ਆਪਣੇ ਸ਼ਹਿਰ ਵਾਪਸ ਜਾਵੇਗਾ। ਉਹਨੇ ਅਨਾਜ ਨਾਲ ਭਰਿਆ ਹੋਇਆ ਇੱਕ ਕਾਫਲਾ ਤਿਆਰ ਕੀਤਾ ਤੇ ਆਪਣੇ ਸ਼ਹਿਰ ਦੇ ਨਾਲ ਲੱਗਦੇ ਛੋਟੇ ਜਿਹੇ ਪਿੰਡ ਵਿੱਚ ਜਾ ਪਹੁੰਚਿਆ। ਪਿੰਡ ਦੇ ਅਮੀਰ ਲੋਕ ਉਹਨੂੰ ਵੇਖ ਕੇ ਹੈਰਾਨ ਰਹਿ ਗਏ। ਨੂਰ ਪਿੰਡ ਦੇ ਹਰ ਇੱਕ ਗਰੀਬ ਦੇ ਦਰਵਾਜ਼ੇ ਤੇ ਦਸਤਕ ਦਿੰਦਾ ਤੇ ਉਹਨਾਂ ਨੂੰ ਅਨਾਜ ਮੁਹੱਈਆ ਕਰਦਾ ਤੇ ਉਹਨਾਂ ਦੀ ਕੁਝ ਪੈਸਿਆਂ ਨਾਲ ਮਦਦ ਵੀ ਕਰਦਾ। ਇਸ ਪਿੰਡ ਵਿੱਚ ਜੋ ਹੰਕਾਰੀ ਲੋਕ ਰਹਿੰਦੇ ਸੀ, ਨੂਰ ਦੀ ਤਰੱਕੀ ਵੇਖ ਕੇ ਉਹਨਾਂ ਦਾ ਗਰੂਰ ਮਿੱਟੀ 'ਚ ਮਿਲ ਗਿਆ। ਸੋ ਦੋਸਤੋ, ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਜ਼ਿੰਦਗੀ ਵਿੱਚ ਸਭ ਤੋਂ ਵੱਡੀ ਦੌਲਤ ਸਬਰ, ਭਰੋਸਾ ਤੇ ਇਮਾਨਦਾਰੀ ਹੈ। ਨੂਰ ਦੀ ਜ਼ਿੰਦਗੀ ਦੇ ਇਮਤਿਹਾਨ, ਉਸ ਦੀ ਗਰੀਬੀ, ਲੋਕਾਂ ਦੇ ਤਾਅਨੇ ਤੇ ਬੇਇਨਸਾਫੀਆਂ ਦੇ ਬਾਵਜੂਦ ਉਹਦੇ ਮਨ ਵਿੱਚ ਇੱਕੋ ਹੀ ਗੱਲ ਸੀ ਕਿ ਰੱਬ ਸੱਚਿਆਂ ਦੀ ਹਮੇਸ਼ਾ ਸੁਣਦਾ ਹੈ। ਸਾਡੇ ਵਾਸਤੇ ਇਹ ਕਹਾਣੀ ਇੱਕ ਸ਼ੀਸ਼ਾ ਹੈ ਜੋ ਸਾਨੂੰ ਦਿਖਾਉਂਦਾ ਹੈ ਕਿ ਜਦੋਂ ਤੱਕ ਅਸੀਂ ਆਪਣੀ ਮਿਹਨਤ ਤੇ ਰੱਬ ਉੱਤੇ ਭਰੋਸਾ ਰੱਖਦੇ ਹਾਂ, ਕਾਇਨਾਤ ਸਾਡੀ ਮਦਦ ਜ਼ਰੂਰ ਕਰਦੀ ਹੈ। ਨੂਰ ਦੀ ਮਾਫੀ ਦੀ ਰੂਹਾਨੀ ਤਾਕਤ, ਉਸ ਦੇ ਚੰਗੇ ਸੁਭਾਅ ਤੇ ਦੁਸ਼ਮਣ ਨੂੰ ਵੀ ਦੋਸਤ ਬਣਾਉਣ ਵਾਲਾ ਦਿਲ ਸਾਨੂੰ ਦੱਸਦੇ ਨੇ ਕਿ ਅਸਲ ਜਿੱਤ ਦਿਲਾਂ ਨੂੰ ਜਿੱਤਣ ਵਿੱਚ ਹੈ। ਸੋ ਕਹਾਣੀ ਤਾਂ ਮੁੱਕ ਗਈ, ਪਰ ਸੋਚਣ ਵਾਲੀ ਗੱਲ ਇਹ ਹੈ ਕਿ ਅਸੀਂ ਆਪਣੇ ਜੀਵਨ ਵਿੱਚ ਨੂਰ ਵਰਗਾ ਕਿੰਨਾ ਸਬਰ ਤੇ ਭਰੋਸਾ ਰੱਖਦੇ ਹਾਂ। ਅਸੀਂ ਅਕਸਰ ਹੌਸਲਾ ਗੁਆ ਬੈਠਦੇ ਹਾਂ, ਪਰ ਨੂਰ ਦੀ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਇਮਤਿਹਾਨਾਂ ਦੇ ਮੌਕੇ ਉੱਤੇ ਹੀ ਅਸਲ ਇਨਸਾਨੀਅਤ ਚਮਕਦੀ ਹੈ। ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲੋ। ਸੋ ਅਜਿਹੀਆਂ ਹੀ ਹੋਰ ਜ਼ਿੰਦਗੀ ਦੀਆਂ ਸੱਚਾਈਆਂ ਤੇ ਸਿੱਖਿਆਵਾਂ ਨਾਲ ਭਰਪੂਰ ਕਹਾਣੀਆਂ ਲਈ ਜੁੜ ਜਾਓ ਪੰਜਾਬੀ ਅਲਫ਼ਾਜ਼ ਦੇ ਨਾਲ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਆਖਰ ਵਿੱਚ ਹਮੇਸ਼ਾ ਯਾਦ ਰੱਖੋ ਕਿ ਰੱਬ ਦੇ ਘਰ ਵਿੱਚ ਦੇਰ ਹੈ, ਅੰਧੇਰ ਨਹੀਂ।